ਲਾਟਾਂ ਨਿਕਲਦੀਆਂ ਤੇ ਉਸ ਵਕਤ, ਜਿਸ ਵਕਤ ਉਹਨਾਂ ਦੀ ਜਾਨਾਂ ਨਿਕਲੀਆਂ, ਤੜਫੇ ਆ ਡੰਗਰ। ਜ਼ਿਆਦਾ ਹੀ ਦੁਖੀ ਹੋਏ ਵੀ ਇਹਨਾਂ ਦੇ ਆਸਰੇ ਫਿਰ ਫਿਰਦੇ ਤੇ ਸਾਰਾ ਜੀ ਟੱਬਰ ਸਾਰਾ ਕਰਦਾ, ਕਾਰੋਬਾਰ ਸਾਰਾ ਪੁੱਤ ਇਹੀ ਸੀ।
ਪੰਜ ਪਸ਼ੂ ਮਰ ਚੁੱਕੇ ਆ ਜੀ, ਘੱਟੋ ਘੱਟ ਵੀ ਚਾਰ ਪੰਜ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ। ਸਾਡੇ ਤਾਂ ਪਸ਼ੂਆਂ ਦਾ ਵੀ ਬੁਰਾ ਹਾਲ ਹੈ ਜੀ, ਸਾਡੇ ਪਰਿਵਾਰ ਦਾ ਵੀ। ਦੇਖ ਦੇਖ ਕੇ ਰੋਣਾ ਆਉਂਦਾ ਜੀ, ਨਾ ਤਾਂ ਆਪ ਕੁਛ ਖਾਣੇ ਨੂੰ ਰੂਹ ਕਰਦੀ ਹੈ ਜੀ। ਸਾਡਾ ਤਾਂ ਘਰ ਦਾ ਸਾਰਾ ਗੁਜ਼ਾਰਾ ਡੰਗਰਾਂ ਤੋਂ ਹੀ ਚੱਲਦਾ ਸੀ।
ਮਿਹਨਤ ਇੰਨੀ ਕਰਦੇ ਤੇ ਕੋਈ ਹਿਸਾਬ ਨਹੀਂ, ਦਿਨ ਨੂੰ ਵੀ ਡੰਗਰ ਦੇਖਣੇ, ਰਾਤ ਨੂੰ ਵੀ ਦੇਖਣੇ। ਦਿਲ ਟੁੱਟ ਕੇ ਵੀ ਹੁਣ ਸਾਡਾ ਬਣੂਗਾ ਕੀ।
ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦੀਆਂ ਦਵਾਈਆਂ ਅਸੀਂ ਚਾਰ ਪੰਜ ਦਿਨ ਚ ਲਾ ਚੁੱਕੇ ਹਾਂ। ਇੱਕ ਜੀਅ ਤੋਂ ਵੀ ਵੱਧ ਸੀ ਜੀ, ਬ- ਪਿਆਰ ਬਹੁਤ ਸੀ, ਬੱਚਿਆਂ ਵਾਂਗੂ ਪਾਲੇ ਹੋਏ ਸੀ ਜੀ, ਛੋਟੇ ਛੋਟੇ ਹੋਏ ਰੱਖੇ ਹੋਏ ਸੀ ਬੱਚੇ ਵੀ। ਡੰਗਰਾਂ ਦੀਆਂ ਧਾਰਾਂ ਕੱਢਣੀਆਂ, ਕੁਛ ਕਰਨਾ, ਹਰ ਵੇਲੇ ਉਹਨਾਂ ਨਾਲ ਸਮਾਂ ਗੁਜ਼ਾਰਨਾ ਜੀ। ਜੀਅ ਨਹੀਂ ਕਰਦਾ ਜੀ, ਖੁਰਲੀਆਂ ਖਾਲੀ ਹੋ ਗਈਆਂ ਜੀ ਸਾਡੇ ਤਾਂ ਕਿੱਲੇ ਦੇਖੋ। ਅਸੀਂ ਤਾਂ ਜੀ ਆਪਣੀ ਜਾਨ ਤੋਂ ਵੀ ਪਿਆਰੇ ਰੱਖੇ ਹੋਏ ਸੀ ਜੀ ਪਸ਼ੂ, ਹੁਣ ਤਾਂ ਬੇਬਸ ਹੋਏ ਪਏ ਆ ਜੀ, ਕੋਈ ਸਾਡਾ ਚਾਰਾ ਨਹੀਂ ਚੱਲ ਰਿਹਾ ਜੀ। ਚਾਲੀ ਪੰਜਾਹ ਕਿੱਲੋ ਦੁੱਧ ਡੇਲੀ ਦਾ ਹੋ ਜਾਂਦਾ ਸੀ ਜੀ, ਉਸੀ ਸਹਾਰੇ ਸਾਰਾ ਸਰਕਲ ਘਰ ਦਾ ਰੋਟੀ ਪਾਣੀ ਚੱਲਦਾ ਜੀ। ਪਰ ਹੁਣ ਕੀ ਕਰੀਏ ਜੀ, ਬੇਬਸ ਹੋਏ ਪਏ ਆ। ਅੱਜ ਤਾਂ ਡੈਰੀ ਤੋਂ ਦੁੱਧ ਮੁੱਲ ਲਿਆਂਦਾ ਜੀ। ਬਹੁਤ ਮਨ ਦੁਖੀ ਹੈ ਭਾਜੀ, ਰੋਜ਼ ਕਦੇ ਇੱਕ ਡੰਗਰ ਮਰ ਜਾਂਦਾ, ਕਦੇ ਦੋ ਮਰ ਜਾਂਦਾ। ਜਿਹੜੇ ਬੈਠੇ ਆ ਇਹ ਵੀ ਬੇਬਸ ਹੋਏ ਪਏ ਆ, ਹੱਡੀਆਂ ਦੇ ਪਿੰਜਰ ਬਣ ਗਏ ਜੀ। ਲੋਨ ਲਿੱਤਾ ਹੋਇਆ ਜੀ ਸਰਕਾਰ ਤੋਂ, ਉਹਦੇ 'ਤੇ ਰਾਹੀਂ ਪਸ਼ੂ ਖਰੀਦੇ ਸੀ ਜੀ। ਹੁਣ ਅਸੀਂ ਲੋਨ ਦੀਆਂ ਕਿਸ਼ਤਾਂ ਦੁੱਧ ਵੇਚ ਕੇ ਤਾਂ ਕਿਸ਼ਤਾਂ ਭਰਦੇ ਸੀ, ਹੁਣ ਕਿੱਥੋਂ ਭਰੀਏ? ਡਾਕਟਰ ਆਉਂਦੇ ਆ, ਡਾਕਟਰ ਵਿਚਾਰੇ ਆਪਣੇ ਕਿੰਨੀ ਤੇ ਤਾਂ ਪੂਰਾ ਟਰੀਟਮੈਂਟ ਕਰ ਰਹੇ ਆ, ਪਰ ਪਸ਼ੂ ਰਾਜੀ ਨਹੀਂ ਹੋ ਰਹੇ ਜੀ, ਪਤਾ ਨਹੀਂ ਕੈਸੀ ਆਫਤ ਹੈ।
ਕਿਸਾਨਾਂ ਨੂੰ ਕਈ ਤਰ੍ਹਾਂ ਦੀਆਂ ਮਾਰਾਂ ਝੱਲਣੀਆਂ ਪੈਂਦੀਆਂ ਆ। ਜਦੋਂ ਮੌਸਮ ਦੀ ਕਰੋਪੀ ਆਉਂਦੀ ਆ ਤਾਂ ਕਿਸਾਨ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਖਰਾਬ ਹੋ ਜਾਂਦੀਆਂ, ਪਰ ਕਿਸਾਨ ਨਾਲ ਨਾਲ ਰੁਜ਼ਗਾਰ ਦੇ ਲਈ ਪਸ਼ੂ ਵੀ ਜ਼ਰੂਰ ਪਾਲਦੇ ਨੇ। ਉਹਨਾਂ ਪਸ਼ੂਆਂ ਨੂੰ ਜਿਹਨਾਂ ਨੂੰ ਪੁੱਤਾਂ ਵਾਂਗ ਪਾਲਿਆ ਹੁੰਦਾ, ਘਰ ਦੇ ਜੀਆਂ ਵਾਂਗ ਪਾਲਿਆ ਹੁੰਦਾ ਹੈ, ਜਦੋਂ ਉਹਨਾਂ ਤੇ ਮਾਰ ਪੈਂਦੀ ਹੈ ਤਾਂ ਕਿਸਾਨਾਂ ਦਾ ਦਿਲ ਟੁੱਟ ਜਾਂਦਾ ਆ। ਅਜਿਹੀ ਘਟਨਾ ਇੱਕ ਵਾਪਰੀ ਆ ਪਟਿਆਲਾ ਦੇ ਇੱਕ ਮਾਣਕਪੁਰ ਪਿੰਡ ਦੇ ਵਿੱਚ, ਜਿੱਥੇ ਥੋੜ੍ਹੀ ਹੀ ਉਮਰ ਦਾ ਇੱਕ ਵੀਰ ਆ ਜਿਹਦੇ ਘਰਾਂ ਦੇ ਵਿੱਚ ਪਸ਼ੂ ਰੱਖੇ ਹੁੰਦੇ ਨੇ, ਪਰ ਇੱਕ ਅਜਿਹੀ ਬਿਮਾਰੀ ਆਉਂਦੀ ਜਿਹੜੀ ਦੋ ਦਿਨਾਂ ਦੇ ਵਿੱਚ ਵਿੱਚ ਹੀ ਕਈ ਪਸ਼ੂਆਂ ਨੂੰ ਨਾਲ ਲੈ ਜਾਂਦੀ ਹੈ। ਲੱਖਾਂ ਰੁਪਏ ਦਾ ਉਸ ਬਾਈ ਦਾ ਨੁਕਸਾਨ ਹੋ ਜਾਂਦਾ ਹੈ ਤੇ ਬਾਕੀ ਵੀ ਪਸ਼ੂ ਜਿਹੜੇ ਆ ਉਹ ਬਿਮਾਰ ਨੇ। ਸਾਡੇ ਨਾਲ ਸਾਰਾ ਪਰਿਵਾਰ ਮੌਜੂਦ ਆ, ਗੱਲਬਾਤ ਕਰਾਂਗੇ, ਕਿਉਂਕਿ ਇਹ ਬਿਮਾਰੀ ਮੇਰੇ ਹਿਸਾਬ ਨਾਲ ਪਹਿਲਾਂ ਵੀ ਇੱਕ ਵਾਰੀ ਆਈ ਸੀਗੀ, ਪਰ ਉਸ ਵੇਲੇ ਕੰਟਰੋਲ ਹੋ ਗਈ ਸੀ, ਪਰ ਦੁਬਾਰਾ ਹੁਣ ਫਿਰ ਅਜਿਹੀ ਬਿਮਾਰੀ ਪਸ਼ੂਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਅੰਕਲ ਹੁਣੀ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕਿਸ ਤਰ੍ਹਾਂ ਘਟਨਾ ਵਾਪਰੀ ਹੈ, ਕੀ ਕੀ ਹੋਇਆ ਜੀ?
ਇੱਕ ਲੱਖ ਤੇ ਬਿਮਾਰੀ ਆਈ ਹੈ ਇਹ। ਡਾਕਟਰਾਂ ਨੇ ਤਾਂ ਸਾਥ ਪੂਰਾ ਦਿਆ ਆਪਾਂ ਨੂੰ, ਆਪਣੇ ਮਾਨਕਪੁਰ ਦੇ ਵੀ, ਖੇੜੇ ਦੇ ਵੀ ਤੇ ਰਾਜਪੁਰੇ ਵਾਲੇ ਡਾਕਟਰ ਵੀ। ਉਹ ਤੁਸੀਂ ਦੇਖ ਸਕਦੇ ਹੋ ਦਵਾਈਆਂ ਪਈਆਂ ਤੁਹਾਡੇ ਸਾਹਮਣੇ, ਕਿਉਂਕਿ ਦਵਾਈਆਂ ਪਈਆਂ ਸਾਹਮਣੇ ਜਿਹੜੀਆਂ ਵੀ ਵਰਤ ਰਹੇ ਆ, ਡੰਗਰ ਵੀ ਤੁਹਾਡੇ ਸਾਹਮਣੇ ਖੜੇ ਆ, ਪਸ਼ੂ ਵੀ ਤੁਹਾਡੇ ਸਾਹਮਣੇ ਆ। ਮਤਲਬ ਕਿ ਸਮਝ ਨਹੀਂ ਆਈ ਕੁਛ ਵੀ ਕੀ ਹੋਇਆ।
ਪਰ ਇਸ ਦੇ ਬਾਵਜੂਦ ਵੀ ਕੋਈ ਫਰਕ ਨਹੀਂ ਪੈ ਰਿਹਾ ਡੰਗਰਾਂ ਨੂੰ ਨਾ, ਜਿਹੜੇ ਪਸ਼ੂ ਹੈ ਪਸ਼ੂਆਂ ਦੀ ਰਿਕਵਰੀ ਨਹੀਂ ਹੋ ਰਹੀ ਜੀ। ਮਹਿੰਗੀ ਤੋਂ ਮਹਿੰਗੀਆਂ ਦਵਾਈਆਂ ਵੀ ਵਰਤ ਰਹੇ ਹਾਂ, ਸਭ ਕੁਛ, ਹੁਣ ਚਾਰ ਤੋਂ ਪੰਜ ਦਿਨ ਹੋ ਗਏ ਸਾਡੇ ਪਸ਼ੂ ਬਿਮਾਰ ਹੈ ਜੀ, ਚਾਰ ਪੰਜ ਤਾਂ ਪਸ਼ੂ ਮਰ ਵੀ ਲਏ, ਉਹਦੇ ਵਿੱਚੋਂ ਬਾਕੀ ਇਹ ਚਾਰ ਪੰਜ ਰਹਿ ਗਏ ਜੀ, ਇਹ ਵੀ ਬਹੁਤ ਬਿਮਾਰ ਹੈ ਜੀ। ਖੜ੍ਹੇ ਆ, ਮੂੰਹ 'ਚੋਂ ਝੱਗ ਆ ਰਹੀ ਹੈ, ਨਾ ਤਾਂ ਇਹ ਕੁਛ ਖਾਂਦੇ ਆ, ਨਾ ਪਾਣੀ ਪੀ ਰਹੇ, ਨਾ ਕੱਖ ਖਾ ਰਹੇ। ਬਹੁਤ ਬੁਰੀ ਹਾਲਤ ਹੋਈ ਵੀ ਹੈ ਇਹਨਾਂ ਦੀ। ਦੇਖ ਦੇਖ ਕੇ ਰੋਣਾ ਆਉਂਦਾ ਜੀ, ਨਾ ਤਾਂ ਆਪ ਕੁਛ ਖਾਣੇ ਨੂੰ ਰੂਹ ਕਰਦੀ ਹੈ ਜੀ। ਸਾਡਾ ਤਾਂ ਘਰ ਦਾ ਸਾਰਾ ਗੁਜ਼ਾਰਾ ਡੰਗਰਾਂ ਤੋਂ ਹੀ ਚੱਲਦਾ ਸੀ, ਦੁੱਧ ਵੇਚਦੇ ਸੀ ਜਿਹੜਾ ਜੀ, ਦੁੱਧ ਡੈਰੀ 'ਤੇ ਪਾਉਂਦੇ ਹਾਂ, ਵੇਰਕਾ ਡੈਰੀ 'ਤੇ ਡੇਲੀ ਦਾ ਚਾਲੀ ਤੋਂ ਪੰਜਾਹ ਲੀਟਰ ਦੁੱਧ ਪੈਂਦਾ ਸੀ। ਅੱਜ ਦੇਖ ਲਓ ਚਾਹ ਲਈ ਵੀ ਦੁੱਧ ਮੁੱਲ ਲਿਆਉਣਾ ਪਿਆ ਜੀ। ਪਸ਼ੂਆਂ
ਜੀ ਭਾਜੀ, ਕਿੰਨੇ ਕੁ ਸਮੇਂ ਤੋਂ ਤੁਸੀਂ ਪਸ਼ੂ ਰੱਖ ਰਹੇ ਹੋ?
ਸਾਨੂੰ ਸ਼ੁਰੂ ਤੋਂ ਹੀ ਪਸ਼ੂ ਰੱਖਦੇ ਹਾਂ ਜੀ, ਬਜ਼ੁਰਗਾਂ ਤੋਂ ਹੀ ਸਾਡੇ ਘਰ 'ਚ ਪਸ਼ੂ ਆਉਂਦੇ ਆ, ਪਰ ਕਦੇ ਵੀ ਐਸੀ ਆਫਤ ਬਿਮਾਰੀ ਦਾ ਕੋਈ ਸਾਹਮਣਾ ਨਹੀਂ ਕਰਿਆ ਸੀ ਜੀ। ਪਸ਼ੂਆਂ 'ਚ ਕੋਈ ਐਸੀ ਕਦੇ ਵੀ ਦਿੱਕਤ ਨਹੀਂ ਆਈ ਸੀ ਜੇ ਸੀ ਇਸ ਵਾਰ ਆਈ ਹੈ।
ਬਿਲਕੁਲ, ਮਾੜੇ ਮੋਟੇ ਚਲੋ ਪਸ਼ੂ ਬਿਮਾਰ ਤਾਂ ਹੁੰਦੇ ਰਹਿੰਦੇ, ਬੰਦਾ ਲੋਕਲ ਡਾਕਟਰ ਨੂੰ ਬੁਲਾ ਕੇ ਹਨਾ ਇੰਜੈਕਸ਼ਨ ਵਗੈਰਾ ਲਵਾ ਲੈਂਦਾ ਆ, ਪਰ ਜਦੋਂ ਸ਼ੁਰੂਆਤ ਦੇ ਵਿੱਚ ਇਸ ਤਰ੍ਹਾਂ ਪਸ਼ੂ ਬਿਮਾਰ ਹੋਣੇ ਸ਼ੁਰੂ ਹੋਏ ਤਾਂ ਡਾਕਟਰਾਂ ਨੇ ਆ ਕੇ ਕੋਈ ਟਰੀਟ ਕਰਿਆ, ਉਹਦੇ ਨਾਲ ਕੋਈ ਮੋੜਾ ਵੀ ਪਿਆ ਜਾਂ ਲਗਾਤਾਰ ਫਿਰ ਬਿਮਾਰ ਹੀ ਹੁੰਦੇ ਚਲੇ ਗਏ?
ਨਹੀਂ ਭਾਜੀ, ਕੋਈ ਫਰਕ ਨਹੀਂ ਪਿਆ ਜੀ। ਪਹਿਲੇ ਦਿਨ ਪਹਿਲੇ ਇੱਕ ਮੱਝ ਬਿਮਾਰ ਹੋਈ ਸੀ, ਉਹ ਤੋਂ ਬਾਅਦ ਦੋ ਤਿੰਨ, ਤੀਸਰੇ ਦਿਨ ਤਾਂ ਸਾਰੇ ਪਸ਼ੂ ਇਹ ਤਕਰੀਬਨ ਬਿਮਾਰ ਹੋ ਗਏ ਅਤੇ ਨਾ ਤਾਂ ਖਾ ਰਹੇ ਆ। ਹੁਣ ਪੰਜ ਤੋਂ ਜ਼ਿਆਦਾ ਪਸ਼ੂਆਂ ਦੀ ਮੌਤ ਹੋ ਚੁੱਕੀ ਹੈ ਜੀ। ਬਾਕੀ ਜਿਹੜੇ ਰਹਿ ਗਏ ਜੀ ਉਹ ਵੀ ਬਿਮਾਰ ਹੈ, ਉਹ ਵੀ ਬੈਠੇ ਆ ਤੁਹਾਡੇ ਸਾਹਮਣੇ ਆ ਜੀ, ਦੇਖੋ ਇਹਨਾਂ ਦੀ ਕੀ ਹਾਲਤ ਬਣੀ।
ਡਾਕਟਰ ਦਾ ਭਾਜੀ ਇਹਦੇ ਵਿੱਚ ਕੀ ਕਹਿਣਾ, ਕਿਉਂਕਿ ਡਾਕਟਰ ਇਲਾਜ ਕਰਦੇ ਹੋਣੇ ਆ, ਉਹਨਾਂ ਨੇ ਕੁਛ ਕਿਹਾ ਵੀ ਬ- ਕੋਈ ਬਿਮਾਰੀ ਸਮਝ ਆ ਰਹੀ ਹੈ ਵੀ ਕਿਵੇਂ ਬਿਮਾਰੀ ਫੈਲ ਰਹੀ ਹੈ?
ਡਾਕਟਰ ਸਾਹਿਬ ਨੇ ਕੱਲ੍ਹ ਪੋਸਟਮਾਰਟਮ ਕੀਤਾ ਹੈ ਜੀ ਅਤੇ ਲੈਬ 'ਚ ਭੇਜੀ ਹੋਈ ਹੈ ਜੀ ਖੂਨ ਵੀ ਟੈਸਟਿੰਗ ਵਾਸਤੇ, ਹਲੇ ਉਹਨਾਂ ਦੀ ਰਿਪੋਰਟ ਆਉਣੀ ਬਾਕੀ ਹੈ ਜੀ, ਉਹ ਕੱਲ੍ਹ ਆਏਗੀ ਕਹਿ ਰਹੇ।
ਤੇ ਭਾਜੀ, ਕਿੰਨੇ ਪਸ਼ੂ ਜਿਹੜੇ ਆ ਹੁਣ ਤੱਕ ਤੁਹਾਡੇ ਜਿਹੜੇ ਆ ਉਹ ਮਰ ਚੁੱਕੇ ਨੇ ਤੇ ਕਿੰਨੀ ਕੁ ਕੀਮਤ ਦੇ ਹੋਊਗੇ ਜੀ?
ਪੰਜ ਪਸ਼ੂ ਮਰ ਚੁੱਕੇ ਆ ਜੀ, ਘੱਟੋ ਘੱਟ ਵੀ ਚਾਰ ਪੰਜ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ। ਅੱਜ ਦੇ ਟਾਈਮ 'ਚ ਤਾਂ ਲੱਖ ਰੁਪਏ ਤੋਂ ਘੱਟ ਤਾਂ ਕੋਈ ਪਸ਼ੂ ਵੀ ਨਹੀਂ ਮਿਲਦਾ ਜੀ।
ਜੀ, ਤੇ ਹੁਣ ਭਾਜੀ ਅੱਗੇ ਜਿਸ ਤਰ੍ਹਾਂ ਪੋਸਟਮਾਰਟਮ ਜਿਹੜੀ ਰਿਪੋਰਟ ਤਾਂ ਹਜੇ ਆਣੀ ਆ, ਪਰ ਤੁਸੀਂ ਹੋਰ ਕਿਸੇ ਡਾਕਟਰ ਨਾਲ ਜਾਂ ਕੋਈ ਸਰਕਾਰੀ ਜਿਹੜੇ ਹੁੰਦੇ ਡਾਕਟਰ ਉਹਨਾਂ ਨਾਲ ਵੀ ਕਰ ਰਹੇ ਹੋ ਕੰਟੈਕਟ?
ਸਰਕਾਰੀ ਡਾਕਟਰ ਨਾਲ।
ਸਰਕਾਰੀ ਡਾਕਟਰ ਜੀ ਸਭ ਤੋਂ ਪਹਿਲਾਂ ਮਾਣਕਪੁਰ ਪੈਂਦਾ ਸਾਨੂੰ ਸਰਕਾਰੀ ਹਸਪਤਾਲ, ਉੱਥੇ ਉਹਨਾਂ ਨੇ ਫਿਰ ਦੋ ਦਿਨ ਟਰੀਟਮੈਂਟ ਕੀਤਾ। ਤੀਸਰੇ ਦਿਨ ਉਹਨਾਂ ਨੇ ਗੱਜੂ ਖੇੜੇ ਬੜਾ ਹਸਪਤਾਲ ਹੈ ਜੀ, ਉਹ ਡਾਕਟਰ ਸਾਹਿਬ ਬੁਲਾਏ, ਪਰ ਉਹਨਾਂ ਤੋਂ ਵੀ ਕੋਈ ਫਰਕ ਨਹੀਂ ਪਿਆ ਜੀ। ਅਤੇ ਪੰਜਵੇਂ ਦਿਨ ਹੁਣ ਰਾਜਪੁਰੇ ਤੋਂ ਟੀਮਾਂ ਆਈਆਂ ਜੀ, ਉਹਨਾਂ ਨੇ ਕੱਲ੍ਹ ਪੋਸਟਮਾਰਟਮ ਵੀ ਕੀਤਾ ਹੈ ਅਤੇ ਬਾਕੀ ਡਾਕਟਰੀ ਸਹਾਇਤਾ ਵੀ ਕੀਤੀ ਹੈ। ਪਰ ਅਸੀਂ ਸਾਡਾ ਦਵਾਈਆਂ 'ਤੇ ਹੀ ਬਹੁਤ ਖਰਚਾ ਆ ਰਿਹਾ ਜੀ। ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦੀਆਂ ਦਵਾਈਆਂ ਅਸੀਂ ਚਾਰ ਪੰਜ ਦਿਨ ਚ ਲਾ ਚੁੱਕੇ ਹਾਂ, ਪਰ ਪਸ਼ੂ ਤੁਹਾਡੇ ਸਾਹਮਣੇ ਖੜ੍ਹੇ ਆ ਜੀ, ਪਸ਼ੂਆਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਦਵਾਈਆਂ ਨਾਲ। ਪਸ਼ੂ ਨਾ ਤਾਂ ਚਾਰਾ ਖਾ ਰਹੇ ਆ ਜੀ, ਨਾ ਪਾਣੀ ਪੀ ਰਹੇ ਆ, ਨਾ ਦੁੱਧ ਤਾਂ ਦੇਣਾ ਹੀ ਕੀ ਹੈ ਜੀ। ਬਹੁਤ ਬੁਰੀ ਹਾਲਤ ਹੋਈ ਵੀ ਹੈ ਜੀ ਪਸ਼ੂਆਂ ਦੀ। ਉੱਤੋਂ ਅਸੀਂ ਸਰਕਾਰ ਤੋਂ ਲਿਮਟ ਲੈ ਕੇ ਤਾਂ ਪਸ਼ੂ ਲਿੱਤੇ ਸੀ ਜੀ, ਜਿਹੜਾ ਰੁਜ਼ਗਾਰ ਚਲਾਇਆ।
ਅੱਛਾ, ਤੁਸੀਂ ਲੋ ਲੋਨ ਉੱਤੇ ਤੁਸੀਂ ਪਸ਼ੂ ਲਏ ਸੀ?
ਹਾਂਜੀ, ਰੁਜ਼ਗਾਰ ਲੋਨ ਲਿੱਤਾ ਹੋਇਆ ਜੀ ਸਰਕਾਰ ਤੋਂ, ਉਹਦੇ 'ਤੇ ਰਾਹੀਂ ਪਸ਼ੂ ਖਰੀਦੇ ਸੀ ਜੀ। ਹੁਣ ਅਸੀਂ ਲੋਨ ਦੀਆਂ ਕਿਸ਼ਤਾਂ ਦੁੱਧ ਵੇਚ ਕੇ ਤਾਂ ਕਿਸ਼ਤਾਂ ਭਰਦੇ ਸੀ, ਹੁਣ ਕਿੱਥੋਂ ਭਰੀਏ? ਸਰਕਾਰ ਸਾਡੀ ਕੋਈ ਮਦਦ ਕਰੇ, ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਪਰ ਦਵਾਈਆਂ 'ਚ ਸਾਡੀ ਕੋਈ ਮਦਦ ਨਹੀਂ ਹੋਈ। ਸਾਰੀਆਂ ਦਵਾਈਆਂ ਅਸੀਂ ਮੁੱਲ ਖਰੀਦ ਕੇ ਲਿਆਏ ਹਾਂ ਜੀ।
ਇੱਕ ਤਾਂ ਸਾਨੂੰ ਇੰਨਾ ਘਾਟਾ ਪੈ ਰਿਹਾ, ਸਾਡੇ ਪਸ਼ੂ ਮਰ ਰਹੇ ਆ ਜੀ, ਉੱਤੋਂ ਸਾਨੂੰ ਦਵਾਈਆਂ ਵੀ ਆਪਣੇ ਪੱਲਿਓਂ ਖਰੀਦ ਕੇ ਲਿਆਉਣੀਆਂ ਪੈਂਦੀਆਂ ਜੀ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਭਾਜੀ।
ਅੱਛਾ ਭਾਜੀ, ਜਿਸ ਤਰ੍ਹਾਂ ਖੇਤਾਂ ਦੇ ਵਿੱਚ ਆਪਾਂ ਦਵਾਈਆਂ ਵਗੈਰਾ ਅਕਸਰ ਵਰਤਦੇ, ਬਰਸੀਨ ਆ, ਜਵੀ ਆ, ਜਾਂ ਕੁਛ ਵੀ ਆਪਾਂ ਬੀਜਦੇ ਹਾਂ, ਤਾਂ ਉੱਥੇ ਤਾਂ ਨਹੀਂ ਕੋਈ ਇਸ ਤਰ੍ਹਾਂ ਦੀ ਦਵਾਈ ਯੂਜ਼ ਕਰ ਲਈ ਵੀ ਜਿਹਦੇ ਕਰਕੇ ਪਸ਼ੂਆਂ ਨੂੰ ਪ੍ਰੋਬਲਮ ਆ ਰਹੀ ਹੋਵੇ?
ਨਹੀਂ ਭਾਜੀ, ਅਸੀਂ ਤਾਂ ਕੁਦਰਤੀ ਖੇਤੀ ਓ ਕਰਦੇ ਹਾਂ ਜੀ, ਜ਼ਿਆਦਾਤਰ ਰੂੜੀ ਦਾ ਰੇਹ ਵਗੈਰਾ ਵਰਤਦੇ ਹਾਂ, ਯੂਰੀਆ ਤੱਕ ਨਹੀਂ ਅਸੀਂ ਕਦੇ ਵਰਤਦੇ ਜੀ। ਬਾਕੀ ਰੱਬ ਦਾ ਜੋ ਮਨਜ਼ੂਰ ਹੈ ਜੀ ਰੱਬ ਨੂੰ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕਾਫੀ ਲੰਬੇ ਸਮੇਂ ਤੋਂ ਤੁਸੀਂ ਪਸ਼ੂ ਰੱਖ ਰਹੇ ਹੋਣੇ ਆ, ਕਿ ਪਹਿਲਾਂ ਵੀ ਕਦੇ ਇੱਦਾਂ ਦੀ ਕੋਈ ਸਮੱਸਿਆ ਆਈ ਹੈ?
ਨਹੀਂ, ਪਹਿਲਾਂ ਕਦੇ ਨਹੀਂ ਇਹੋ ਜਿਹੀ ਸਮੱਸਿਆ ਆਈ ਜੀ। ਕਿਆ ਮਾੜੇ ਮੋਟੇ ਡੰਗਰ ਕਿਤੇ ਇੱਕ ਅੱਧਾ ਕੋਈ ਢਿੱਲਾ ਮੱਸਾ ਹੋ ਗਿਆ ਜੀ, ਪਰ ਇਹ ਕੰਮ ਨਹੀਂ ਕਦੇ ਵੀ ਹੋਇਆ ਜੀ ਵੀ ਸਾਰੇ ਹੀ ਡੰਗਰ ਬਿਮਾਰ ਹੋ ਜਾਣ। ਹਾਂਜੀ।
ਕਿੰਨਾ ਕੁ ਭਾਈ ਦੁੱਧ ਦਿੰਦੀਆਂ ਸੀ ਗਾਈਆਂ ਜੀ?
ਦੁੱਧ ਦਿੰਦੀਆਂ ਜੀ ਤੇਰਾਂ ਤੇਰਾਂ ਚੌਦਾਂ ਚੌਦਾਂ ਕਿੱਲੋ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਲੱਗਦਾ ਕਿ ਮਤਲਬ ਜਿਸ ਤਰ੍ਹਾਂ ਡਾਕਟਰਾਂ ਨੇ ਰਿਪੋਰਟ ਤਾਂ ਇਹ ਪੇਸ਼ ਕਰਨੀ ਆ, ਪਰ ਹੋਰ ਮਾੜਾ ਮੋਟਾ ਕੁਛ ਤਾਂ ਕਲੂ ਉਹਨਾਂ ਨੇ ਦੱਸਿਆ ਹੋਣਾ ਵੀ ਹਾਂ ਵੀ ਇਹ ਵੀ ਕਾਰਨ ਹੋ ਸਕਦਾ ਇੱਕ?
ਡਾਕਟਰ ਸਾਹਿਬ ਕਹਿ ਰਹੇ ਹੈ ਵੀ ਅਸੀਂ ਤਾਂ ਜਿਹੜਾ ਸਭ ਤੋਂ ਬੈਸਟ ਟਰੀਟਮੈਂਟ ਹੈ ਵੀ ਉਹੀ ਦੇ ਰਹੇ ਹਾਂ ਡੰਗਰਾਂ ਨੂੰ, ਪਰ ਪਸ਼ੂਆਂ 'ਚ ਕੋਈ ਸੁਧਾਰ ਨਹੀਂ ਦਿਖ ਰਿਹਾ ਭਾਜੀ। ਜਦੋਂ ਤੱਕ ਪਸ਼ੂ ਆਪਣੇ ਰਾਜੀ ਨਹੀਂ ਹੋਣਗੇ ਜੀ, ਉਹਨਾਂ 'ਚ ਕੋਈ ਸੁਧਾਰ ਨਹੀਂ ਦਿਖੇਗਾ। ਅਸੀਂ ਕਿਹਦੇ ਸਹਾਰੇ ਹੌਸਲਾ ਰੱਖੀਏ ਜੀ? ਪਸ਼ੂ ਤਾਂ ਸਾਡੇ ਦਿਨ ਪਰ ਦਿਨ ਮਰ ਰਹੇ ਆ ਜੀ, ਕੱਲ੍ਹ ਵੀ ਦੋ ਗਾਵਾਂ ਮਰ ਗਈਆਂ ਜੀ।
ਭਾਜੀ, ਮੈਂ ਇੱਕ ਗੱਲ ਦੇਖੀ, ਜਦੋਂ ਬੰਦਾ ਘਰ 'ਚ ਪਸ਼ੂ ਰੱਖਦਾ, ਇੱਕ ਪਰਿਵਾਰ, ਸ਼ੁਰੂਆਤ 'ਚ ਵੀ ਮੈਂ ਕਿਹਾ ਸੀ, ਇੱਕ ਪਰਿਵਾਰ ਵਾਂਗ ਪਸ਼ੂਆਂ ਨੂੰ ਪਾਲਦਾ ਹਨਾ, ਘਰ ਦੇ ਜੀਆਂ ਵਾਂਗ ਪਾਲਦਾ, ਕਟੜੂ ਬਛੜੂ ਹੁੰਦੇ ਛੋਟੇ ਛੋਟੇ, ਉਹਨਾਂ ਨਾਲ ਕਿੰਨਾ ਪਿਆਰ ਹੁੰਦਾ, ਅਤੇ ਜਦੋਂ ਇੱਦਾਂ ਦੀ ਸਮੱਸਿਆ ਆਉਂਦੀ ਤਾਂ ਕਾਫੀ ਦੁੱਖ ਜਾਂ ਕਹਿ ਦਈਏ ਕਿ ਪਰਿਵਾਰ 'ਚੋਂ ਇੱਕ ਮਤਲਬ ਫੈਮਿਲੀ ਵਰਗਾ ਇੱਕ ਜੀਅ ਚਲਾ ਜਾਂਦਾ।
ਚਲਾ ਜਾਂਦਾ ਜੀ, ਇੱਕ ਜੀਅ ਤੋਂ ਵੀ ਵੱਧ ਸੀ ਜੀ, ਬ ਪਿਆਰ ਬਹੁਤ ਸੀ, ਬੱਚਿਆਂ ਵਾਂਗੂ ਪਾਲੇ ਹੋਏ ਸੀ ਜੀ, ਛੋਟੇ ਛੋਟੇ ਹੋਏ ਰੱਖੇ ਹੋਏ। ਸਾਰੇ ਬੱਚਿਆਂ ਦਾ ਮੇਰਿਆਂ ਦਾ ਬਹੁਤ ਪਿਆਰ ਸੀ। ਬੱਚੇ ਵੀ ਡੰਗਰਾਂ ਦੀਆਂ ਧਾਰਾਂ ਕੱਢਣੀਆਂ, ਕੁਛ ਕਰਨਾ, ਹਰ ਵੇਲੇ ਉਹਨਾਂ ਨਾਲ ਸਮਾਂ ਗੁਜ਼ਾਰਨਾ ਜੀ। ਜੀਅ ਨਹੀਂ ਕਰਦਾ ਜੀ, ਖੁਰਲੀਆਂ ਖਾਲੀ ਹੋ ਗਈਆਂ ਜੀ ਸਾਡੇ ਤਾਂ ਕਿੱਲੇ ਦੇਖੋ, ਨਹੀਂ ਤਾਂ ਕਿਤੇ ਘਰ 'ਚ ਬ ਕਿੱਲਾ ਨਹੀਂ ਮਿਲਦਾ ਸੀ ਖਾਲੀ ਵੀ ਡੰਗਰ ਬੰਨੀਏ ਕਿੱਥੇ ਜੀ। ਇਸ ਟਾਈਮ ਸਾਰਾ ਖਾਲੀ ਪਿਆ ਜੀ ਘਰ, ਖੁਰਲੀਆਂ ਖਾਲੀ, ਡੰਗਰਾਂ ਵਾਲਾ ਘਰ ਖਾਲੀ ਹੋ ਗਿਆ ਜੀ ਸਭ।
ਭਾਜੀ, ਇੱਕ ਗੱਲ ਹੋਰ ਆ, ਚਲੋ ਅਸੀਂ ਪਿੰਡਾਂ 'ਚ ਰਹੇ ਹਾਂ, ਬੰਦਾ ਰੁਜ਼ਗਾਰ ਦੀ ਤਾਂ ਬਾਅਦ 'ਚੋਂ ਸੋਚਦਾ, ਪਸ਼ੂਆਂ ਦਾ ਜੋ ਖਲ ਦੀ ਲੋੜ ਹੁੰਦੀ ਆ, ਜੋ ਹੈ ਨਾ ਜੋ ਫੀਡ ਦੀ ਲੋੜ ਹੁੰਦੀ ਆ, ਬੰਦਾ ਹਰੇਕ ਚੀਜ਼ ਲਿਆ ਕੇ ਦਿੰਦਾ ਵੀ ਹਾਂ ਪਸ਼ੂ ਜਿਹੜਾ ਆ ਉਹ ਵਧੀਆ ਤੰਦਰੁਸਤ ਵਧੀਆ ਹੋਵੇ, ਵਧੀਆ ਖਾਵੇ ਪੀਵੇ।
ਅਸੀਂ ਤਾਂ ਜੀ ਆਪਣੀ ਜਾਨ ਤੋਂ ਵੀ ਪਿਆਰੇ ਰੱਖੇ ਹੋਏ ਸੀ ਜੀ ਪਸ਼ੂ, ਹੁਣ ਤਾਂ ਬੇਬਸ ਹੋਏ ਪਏ ਆ ਜੀ, ਕੋਈ ਸਾਡਾ ਚਾਰਾ ਨਹੀਂ ਚੱਲ ਰਿਹਾ ਜੀ, ਕਿਸੇ ਪਾਸੋਂ ਕੋਈ ਮਦਦ ਨਹੀਂ ਮਿਲ ਰਹੀ। ਡਾਕਟਰ ਆਉਂਦੇ ਆ, ਡਾਕਟਰ ਵਿਚਾਰੇ ਆਪਣੇ ਕਿੰਨੀ ਤੇ ਤਾਂ ਪੂਰਾ ਟਰੀਟਮੈਂਟ ਕਰ ਰਹੇ ਆ, ਪਰ ਪਸ਼ੂ ਰਾਜੀ ਨਹੀਂ ਹੋ ਰਹੇ ਜੀ। ਪਤਾ ਨਹੀਂ ਕੈਸੀ ਆਫਤ ਹੈ, ਕੀ ਬਿਮਾਰੀ ਹੈ ਪਸ਼ੂਆਂ ਨੂੰ, ਕੁਛ ਸਮਝ ਨਹੀਂ ਆ ਰਿਹਾ।
ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਅੱਖਾਂ 'ਚ ਵੀ ਅੱਥਰੂ ਨੇ, ਕਿਉਂਕਿ ਪਸ਼ੂ ਚਲੋ ਘਰ ਦੇ ਹੈ ਨਾ ਇੱਕ ਜੀਆਂ ਵਾਂਗ ਹੁੰਦੇ ਨੇ ਜੀ।
ਹੋਏ ਵੇ ਆ ਪੁੱਤ, ਜ਼ਿਆਦਾ ਹੀ ਦੁਖੀ ਹੋਏ ਵੇ ਆ, ਇਹਨਾਂ ਦੇ ਆਸਰੇ ਪਰ ਫਿਰਦੇ ਤੇ ਸਾਰਾ ਜੀ ਟੱਬਰ ਸਾਰਾ ਕਰਦਾ, ਕਾਰੋਬਾਰ ਸਾਰਾ ਪੁੱਤ ਇਹੀ ਸੀ, ਹੋਰ ਤਾਂ ਕੋਈ ਕਾਰੋਬਾਰ ਵੀ ਨਹੀਂ ਹੈਗਾ।
ਇਹਨਾਂ ਦੇ ਆਸਰੇ ਪਰ ਨੱਠੇ ਭੱਜੇ ਫਿਰਦੇ ਤੇ ਜਵਾਕ ਵੀ, ਆਪ ਵੀ, ਸਾਰਿਆਂ ਨੇ ਮਿਹਨਤ ਇੰਨੀ ਕਰਦੇ ਤੇ ਕੋਈ ਹਿਸਾਬ ਨਹੀਂ। ਦਿਨ ਨੂੰ ਵੀ ਡੰਗਰ ਦੇਖਣੇ, ਰਾਤ ਨੂੰ ਵੀ ਦੇਖਣੇ, ਪਰ ਕੋਈ ਚਾਰਾ ਨਹੀਂ ਪੁੱਤ। ਹੁਣ ਮੇਰੇ ਸਾਰਿਆਂ ਦੀ ਦਿਲ ਟੁੱਟ ਗਏ ਵੀ ਹੁਣ ਸਾਡਾ ਬਣੂਗਾ ਕੀ, ਕੀ ਕਰੂੰਗੇ, ਕਿੱਧਰ ਨੂੰ ਜਾਊਂਗੇ ਅਸੀਂ।
ਜੀ
ਅਸੀਂ ਤਾਂ ਪੰਜਾਹ ਸੱਠ ਸਾਲ ਹੋ ਗਏ ਉਰੇ ਆਇਆਂ ਨੂੰ, ਪੰਜਾਹ ਸੱਠ ਸਾਲਾਂ 'ਚ ਨਹੀਂ ਇਹ ਦੇਖਿਆ ਪੁੱਤ ਕਦੇ। ਮੈਂ ਤਾਂ ਆਪਣੀ ਸੋਝੀ 'ਚ ਨਹੀਂ ਦੇਖਿਆ ਇਸ ਤਰ੍ਹਾਂ ਦਾ ਕੰਮ ਹੁੰਦਾ।
ਬਿਲਕੁਲ ਮਾਤਾ ਜੀ, ਪਿੰਡਾਂ ਦੀਆਂ ਹੁਣ ਮਾਵਾਂ ਜੇ ਗੱਲ ਕਰ ਲਈਏ, ਪਸ਼ੂਆਂ ਨੂੰ ਪਾਲ ਕੇ ਹਨਾ, ਉਹਨਾਂ ਨੂੰ ਵਧੀਆ ਦੁੱਧ ਕੱਢ ਕੇ ਬੱਚਿਆਂ ਨੂੰ ਵੀ, ਪੁੱਤਾਂ ਨੂੰ ਵੀ, ਫਿਰ ਪਸ਼ੂਆਂ ਦੇ ਸਿਰ ਤੇ ਪੁੱਤ ਪਾਲਦੇ ਜੀ।
ਪੁੱਤ ਵੀ ਪੁੱਤ ਇਹਨਾਂ ਨੂੰ ਵੀ ਪੁੱਤਾਂ ਮੰਗਣੇ ਪਾਲਿਆ ਪਤਾ, ਜਿਹੜੀਆਂ ਤੋਰੀਆਂ ਹੁਣ ਪੰਜ। ਬਹੁਤ ਬਹੁਤ ਦੁੱਖ ਆਉਂਦਾ ਪੁੱਤ, ਲਾਟਾਂ ਨਿਕਲਦੀਆਂ ਤੀ ਉਸ ਵਕਤ, ਜਿਸ ਵਕਤ ਉਹਨਾਂ ਦੀ ਜਾਨਾਂ ਨਿਕਲੀਆਂ, ਤੜਫੇ ਆ ਡੰਗਰ।
ਦੁੱਖ ਤਾਂ ਮਾਤਾ ਜੀ ਬਹੁਤ ਹੁੰਦਾ।
ਹੁਣ ਵੀ।
ਮਾਤਾ ਜੀ, ਕੋਈ ਸਰਕਾਰ ਕੋ ਤੁਸੀਂ ਮਦਦ ਦੀ ਅਪੀਲ ਕਰਨਾ ਚਾਹੁੰਦੇ ਹੋ, ਕੋਈ ਸਰਕਾਰ ਮਦਦ ਕਰੇ ਦਵਾਈਆਂ ਨੂੰ ਲੈ ਕੇ ਜਾਂ ਕੋਈ ਹਨਾ, ਕਿਉਂਕਿ ਤੁਸੀਂ ਜਿਸ ਤਰ੍ਹਾਂ ਭਾਜੀ ਨੇ ਦੱਸਿਆ ਕਿ ਲੋਨ ਉੱਤੇ ਪਸ਼ੂ ਲਏ ਸੀਗੇ ਰੁਜ਼ਗਾਰ ਲਈ
ਹਾਂਜੀ, ਲੋਨ ਲੋਨ 'ਤੇ ਲਏ ਵੇ ਪੁੱਤ, ਪੋਤੇ ਨੇ ਆਪਣੇ ਨਾਂ 'ਤੇ ਲੋਨ ਲਿਆ। ਲੋਨ 'ਤੇ ਲੈ ਕੇ ਵੀ ਵੀ ਚੱਲ ਕਿਸ਼ਤਾਂ ਭਰੀ ਜਾਂਦੇ ਤੇ ਊਂ ਤਾਂ ਹੁਣ ਉਤਰਦਾ ਨਹੀਂ ਇਕੱਠਾ ਤਾਂ। ਫਿਰ ਹੁਣ ਤਾਂ ਹੀ ਟਾਈਮ ਪਾਸ ਹੋਊਗਾ ਜੇ ਕੋਈ ਗੌਰਮੈਂਟ ਸਾਡੀ ਮਦਦ ਕਰੂਗੀ ਪੁੱਤ, ਨਹੀਂ ਤਾਂ ਅਸੀਂ ਕਾਸੇ ਜੋਗੇ ਨਹੀਂ ਹੈਗੇ।
ਜੀ। ਵੈਸੇ ਕਹਿੰਦੇ ਵੈਸੇ ਕਹਿੰਦੇ ਭਗਵੰਤ ਮਾਨ ਕਾਫੀ ਗੱਲ ਸੁਣਦਾ ਲੋਕਾਂ ਦੀ, ਤੇ ਤੁਸੀਂ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਜਵਾਕ ਪੜ੍ਹਦੇ ਐ। ਕਹਿਣਾ ਚਾਹੁੰਦੇ ਭਗਵੰਤ ਮਾਨ ਨੂੰ ਵੀ ਸਾਡੀ ਮਦਦ ਕਰੇ ਪੁੱਤ। ਸਾਡੇ ਕੋਲ ਤਾਂ ਜ਼ਮੀਨ ਵੀ ਹੈ ਨਹੀਂ, ਸਿਰਫ ਇੱਕ ਕਿੱਲਾ ਜ਼ਮੀਨ ਦਾ, ਉਹਦੇ 'ਚ
ਅੱਛਾ, ਬਾਕੀ ਠੇਕੇ ਤੇ ਫਿਰ ਜਾਂ ਕਿਵੇਂ
ਕੁਛ ਨਹੀਂ ਹੈਗਾ ਅੱਜ ਬਸ।
ਜੀ? ਅੱਛਾ ਬਾਈ, ਤੁਸੀਂ ਮਤਲਬ ਕਿ ਜ਼ਮੀਨ ਦਾ ਇੱਕ ਖੇਤ ਆ, ਬਾਕੀ ਪਸ਼ੂਆਂ ਦੇ ਸਿਰ ਤੇ ਚੱਲਦਾ ਸੀ ਸਾਰਾ?
ਪਸ਼ੂਆਂ ਦੇ ਸਿਰ 'ਤੇ ਰੁਜ਼ਗਾਰ ਚੱਲਦਾ ਸੀ ਜੀ, ਸਾਰਾ ਗੁਜ਼ਾਰਾ ਇਹਨਾਂ ਦੇ ਸਿਰ ਸੀ। ਜਿਹੜਾ ਦੁੱਧ ਵੇਚਦੇ ਸੀ, ਜਿਵੇਂ ਚਾਲੀ ਪੰਜਾਹ ਕਿੱਲੋ ਦੁੱਧ ਡੇਲੀ ਦਾ ਹੋ ਜਾਂਦਾ ਸੀ, ਉਸੀ ਸਹਾਰੇ ਸਾਰਾ ਸਰਕਲ ਘਰ ਦਾ ਰੋਟੀ ਪਾਣੀ ਚੱਲਦਾ ਜੀ। ਪਰ ਹੁਣ ਕੀ ਕਰੀਏ ਜੀ, ਬੇਵੱਸ ਹੋਏ ਪਏ ਹਾਂ। ਅੱਜ ਤਾਂ ਡੈਰੀ ਤੋਂ ਦੁੱਧ ਮੁੱਲ ਲਿਆਂਦਾ ਜੀ।
ਮਨ 'ਚ ਭਾਜੀ ਇੱਕ ਡਰ ਜਿਹਾ ਨਾ ਜ਼ਰੂਰ ਬੈਠਾ ਹੋਣਾ ਕਿ ਆਉਣ ਵਾਲੇ ਸਮੇਂ 'ਚ ਕੀ ਕਰੋਗੇ ਜਾਂ ਦੁਬਾਰਾ ਪਸ਼ੂ ਰੱਖਣੇ, ਕਿਉਂਕਿ ਦੇਖੋ ਪਸ਼ੂਆਂ ਦੇ ਨਾਲ ਬੰਦਾ ਦਿਲੋਂ ਜੁੜਿਆ ਹੁੰਦਾ, ਬੰਦਾ ਸੋਚਦਾ ਕਿ ਦੁਬਾਰਾ ਪਸ਼ੂ ਹਨਾ ਰੱਖੀਏ, ਪਰ ਡਰ ਤਾਂ ਦਿਲ ਦੇ ਵਿੱਚ ਫਿਰ ਵੀ ਹੁੰਦਾ ਯਾਰ ਹੁਣ ਕੀ ਕਰੀਏ ਨਾ।
ਬਹੁਤ ਮਨ ਦੁਖੀ ਹੈ ਭਾਜੀ, ਰੋਜ਼ ਕਦੇ ਇੱਕ ਡੰਗਰ ਮਰ ਜਾਂਦਾ, ਕਦੇ ਦੋ ਮਰ ਜਾਂਦਾ। ਜਿਹੜੇ ਬੈਠੇ ਆ ਇਹ ਵੀ ਬੇਬਸ ਹੋਏ ਪਏ ਆ, ਹੱਡੀਆਂ ਦੇ ਪਿੰਜਰ ਬਣ ਗਏ ਜੀ। ਜਦੋਂ ਇੱਕ ਹਫ਼ਤਾ ਹੋ ਗਿਆ ਨਾ ਕੁਛ ਖਾ ਰਹੇ ਆ ਨਾ ਪੀ ਰਹੇ ਆ। ਸਾ- ਸਾਡੇ ਤਾਂ ਪਸ਼ੂਆਂ ਦਾ ਵੀ ਬੁਰਾ ਹਾਲ ਹੈ ਜੀ, ਸਾਡੇ ਪਰਿਵਾਰ ਦਾ ਵੀ।
ਭਾਜੀ ਸਰਕਾਰ ਕੋਲ ਜਾਂ ਜਿਹੜਾ ਤੁਹਾਡੇ ਇੱਥੇ ਮੰਤਰੀ ਆ ਹਨਾ, ਤਾਂ ਉਹਨੂੰ ਕੁਛ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਸਰਕਾਰ ਤਾਂ ਹੁਣ ਦੀ ਗੱਲਬਾਤ ਸੁਣ ਰਹੀ ਹੈ ਜੀ।
ਅਸੀਂ ਕਹਿਣਾ ਚਾਹੁੰਦੇ ਹਾਂ ਜੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਨਾ ਤਾਂ ਸਾਨੂੰ ਦਵਾਈਆਂ 'ਚ ਕੋਈ ਮਦਦ ਮਿਲੀ ਹੈ ਜੀ, ਦਵਾਈਆਂ ਵੀ ਅਸੀਂ ਆਪਣੇ ਪੱਲੇ ਤੋਂ ਲਾਈਆਂ, ਉੱਤੋਂ ਸਾਡੇ ਪਸ਼ੂ ਚੱਲ ਗਏ ਅਤੇ ਬਾਕੀ ਲਿਮਟਾਂ ਚੱਲ ਰਹੀਆਂ ਜੀ, ਬੈਂਕ ਤੋਂ ਲਿਮਟ 'ਤੇ ਕਰਾ ਕੇ ਤਾਂ ਡੰਗਰਾਂ ਦਾ ਜਿਹੜਾ ਗੁਜ਼ਾਰਾ ਹੈ ਸਾਰਾ ਉਹ ਕਰਦੇ ਸੀ ਜੀ, ਪਰ ਉਹ ਵੀ ਹੁਣ ਕਿੱਥੋਂ ਭਰਾਂਗੇ ਜੀ ਅਸੀਂ ਭਾਜੀ। ਸਾਡੇ ਤਾਂ ਸਰਕਾਰ ਅੱਗੇ ਗੁਜ਼ਾਰਿਸ਼ ਹੈ ਵੀ ਸਾਡੀ ਮਦਦ ਕੀਤੀ ਜਾਵੇ ਜੀ।
ਅੱਛਾ ਭਾਜੀ, ਦਵਾਈਆਂ ਤੁਸੀਂ ਜਿਹੜੀਆਂ ਪਸ਼ੂਆਂ ਦੇ ਲਈ ਇਲਾਜ ਲਈ ਵਰਤ ਰਹੇ ਹੋ, ਥੋੜ੍ਹੀਆਂ ਦਿਖਾ ਸਕਦੇ ਹੋ ਦਵਾਈਆਂ ਇੱਕ ਵਾਰੀ?
ਖਾ ਸਕਦੇ ਹਾਂ ਜੀ। ਇਲਾਜ 'ਚ ਤਾਂ ਭਾਜੀ ਕੋਈ ਕਸਰ ਨਹੀਂ ਛੱਡੀ, ਮਹਿੰਗੇ ਤੋਂ ਮਹਿੰਗਾ ਟੀਕਾ ਜੋ ਵੀ ਡਾਕਟਰਾਂ ਨੇ ਮੈਡੀਸਨ ਕਹੀ ਵੀ ਇਹ ਲਿਆ ਕੇ ਦਿਓ, ਉਹੀ ਲਿਆ ਕੇ ਉਸੀ ਟਾਈਮ ਹਾਜ਼ਰ ਕਰੀ ਹੈ ਜੀ। ਇੰਨੀਆਂ ਮਹਿੰਗੀਆਂ ਦਵਾਈਆਂ ਜੀ, ਪਰ ਕੋਈ ਵੀ ਬੇਅਸਰ ਹੈ ਜੀ ਸਾਰੀਆਂ। ਇਹ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਪਈਆਂ ਜੀ, ਦੇਖ ਲਓ ਕਿੰਨੇ ਮਹਿੰਗੇ ਮਹਿੰਗੇ ਟੀਕੇ ਆ ਜੀ ਇਹ ਇੰਜੈਕਸ਼ਨ।
ਬਿਲਕੁਲ ਬਾਈ, ਇਹ ਤਾਂ ਸਾਢੇ ਨੌ ਸੌ ਰੁਪਏ ਦੀ ਦਵਾਈ ਘੱਟੋ ਘੱਟ ਨੌ ਹਜ਼ਾਰ ਦੀ ਹੋਈ ਆ।
ਇਹ ਜੀ। ਬਾਕੀ ਲੀਵਰ ਦੀਆਂ ਹੋਰ ਜਿੰਨੀਆਂ ਵੀ ਇਹਨਾਂ ਨੂੰ ਐਨਰਜੀ ਵਾਸਤੇ ਆ ਜੀ, ਕੋਈ ਵੀ ਹਰ ਤਰ੍ਹਾਂ ਦੀ ਜਿੱਦਾਂ ਦੀ ਵੀ ਉਹਨਾਂ ਨੇ ਸਾਨੂੰ ਕਿਹਾ ਹਰ ਦਵਾਈ ਲਿਆ ਕੇ ਅਸੀਂ ਇਹਨਾਂ 'ਤੇ ਵਰਤ ਕੇ ਦੇਖ ਲਈ ਜੀ, ਪਰ ਕੋਈ ਦਵਾਈ ਨ ਲਾਗ ਨੂੰ ਨਹੀਂ ਲੰਘ ਰਹੀ ਜੀ। ਹੱਡੀਆਂ ਦੇ ਪਿੰਜਰ ਬਣ ਚੁੱਕੇ ਆ ਡੰਗਰ।
ਮਤਲਬ ਹਜ਼ਾਰ ਰੁਪਏ ਲਾ ਕੇ ਵੀ ਆ। ਗਲੂਕੋਜ਼ ਵਗੈਰਾ ਭਾਜੀ ਨਾਲ ਵਰਤ ਰਹੇ?
ਗਲੂਕੋਜ਼ ਡੇਲੀ ਗਲੂਕੋਜ਼ ਲੱਗਦੇ ਆ ਜੀ, ਚਾਰ ਚਾਰ ਪੰਜ ਪੰਜ ਲੀਟਰ ਗਲੂਕੋਜ਼ ਡੇਲੀ ਲੱਗ ਰਿਹਾ ਜੀ ਇੱਕ ਇੱਕ ਪਸ਼ੂ ਨੂੰ, ਪਰ ਫਿਰ ਵੀ ਕੋਈ ਪਸ਼ੂਆਂ 'ਚ ਪੋਜ਼ੀਟਿਵ ਰਿਸਪੋਂਸ ਨਹੀਂ ਆ ਰਿਹਾ ਭਾਜੀ। ਸਾਰੇ ਪਸ਼ੂ ਹੱਦ ਤੋਂ ਜ਼ਿਆਦਾ ਬਿਮਾਰ ਹੀ ਹੁੰਦੇ ਜਾ ਰਹੇ ਆ ਜੀ, ਇੱਕ ਇੱਕ ਕਰਕੇ ਮਰੀ ਜਾਂਦੇ ਆ।
ਜੀ। ਸੋ ਇਹ ਬਾਈ ਹੁਣੀ ਸੀਗੇ ਸਾਡੇ ਨਾਲ ਮੌਜੂਦ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਵਾਈਆਂ ਵਰਤ ਰਹੇ। ਹਾਂਜੀ ਭਾਜੀ।
ਅਤੇ ਸਾਡੇ ਲਾਗ ਦੇ ਆਂਢੀਆਂ ਗੁਆਂਢੀਆਂ 'ਤੇ ਵੀ ਇਹ ਬਿਮਾਰੀ ਨਾ ਫੈਲ ਰਹੀ ਹੈ ਜੀ, ਉਹਨਾਂ ਦੇ ਵੀ ਪਸ਼ੂ ਬਿਮਾਰ ਹੋ ਰਹੇ ਆ ਜੀ। ਬਹੁਤ ਹੀ ਸਰਕਾਰ ਨੂੰ ਇਹਦੇ ਬਾਰੇ ਗੌਰ ਕਰਨੀ ਚਾਹੀਦੀ ਹੈ ਜੀ ਥੋੜ੍ਹੀ ਜਿਹੀ। ਬਹੁਤ ਜ਼ਿਆਦਾ ਪਸ਼ੂ ਇੱਥੇ ਨਾ ਹੁਣ ਖਬਰਾਂ ਮਿਲ ਰਹੀਆਂ ਸਭ ਦੇ ਹੀ ਬਿਮਾਰ ਹੋ ਰਹੇ ਆ ਜੀ।
ਸੋ ਇਹ ਬਾਈ ਹੁਣਾਂ ਕੋਲ ਆਪਾਂ ਪਿੰਡ ਬਾਈ ਹੁਣਾਂ ਦੇ ਪਹੁੰਚੇ ਸੀ ਮਾਣਕਪੁਰ ਦੇ ਵਿੱਚ। ਸੋ ਬਿਮਾਰੀ ਨੇ ਬੁਰੇ ਤਰੀਕੇ ਦੇ ਨਾਲ ਇਹਨਾਂ ਦੇ ਪਰਿਵਾਰ ਦੇ ਵਿੱਚ ਸੱਟ ਮਾਰੀ ਹੈ, ਕਿਉਂਕਿ ਜਿਹੜੇ ਘਰ ਦੇ ਜੀਆਂ ਵਾਂਗ ਪਾਲੇ ਹੋਏ ਪਸ਼ੂ, ਚਾਰ ਪੰਜ ਪਸ਼ੂ ਮਰ ਜਾਣਾ, ਕਿਉਂਕਿ ਗਾਈਆਂ ਜਿਹੜੀਆਂ ਨੋਰਮਲ ਪਤਾ ਹੀ ਹੈ ਕਿ ਬਾਰਾਂ ਤੋਂ ਪੰਦਰਾਂ ਲੀਟਰ ਦੁੱਧ ਤਾਂ ਆਰਾਮ ਨਾਲ ਗਾਈਆਂ ਦਿੰਦੀਆਂ ਹੀ ਆ। ਦੁੱਧ ਦੇ ਸਿਰ 'ਤੇ ਇਹਨਾਂ ਦਾ ਘਰ ਚੱਲਦਾ ਸੀਗਾ, ਪਰ ਜਦੋਂ ਪਸ਼ੂਆਂ ਨੂੰ ਇੱਕ ਅਜਿਹੀ ਬਿਮਾਰੀ ਨੇ ਆਣ ਕੇ ਘੇਰ ਲਿਆ ਤਾਂ ਉਹ ਸਾਰੇ ਪਸ਼ੂ ਜਿਹੜੇ ਇਹਨਾਂ ਦੇ ਮਰ ਗਏ, ਜਿਹਦੇ ਕਰਕੇ ਕਾਫੀ ਨੁਕਸਾਨ ਇਹਨਾਂ ਨੂੰ ਹੋਇਆ। ਅਤੇ ਬਾਕੀ ਪਸ਼ੂ ਜਿਹੜੇ ਬਿਲਕੁਲ ਬਿਮਾਰ ਖੜ੍ਹੇ ਹੋਏ ਨੇ, ਮੂੰਹ 'ਚੋਂ ਉਹਨਾਂ ਦੇ ਜਿਹੜਾ ਝੱਗ ਨਿਕਲ ਰਿਹਾ ਆ ਅਤੇ ਕੁਛ ਖਾ ਵੀ ਨਹੀਂ ਸਕਦੇ ਹੈਗੇ ਆ। ਸੋ ਹੱਡੀਆਂ ਦੇ ਪਿੰਜਰ ਉਹਨਾਂ ਪਸ਼ੂਆਂ ਦੇ ਬਣ ਗਏ ਨੇ। ਸੋ ਸਰਕਾਰ ਕੋਲ ਮਦਦ ਦੀ ਅਪੀਲ ਕਰਦੇ ਆ ਕਿ ਸਰਕਾਰ ਮਦਦ ਕਰੇ ਤਾਂ ਕਿ ਇਹਨਾਂ ਦੀ ਸਮੱਸਿਆ ਜਿਹੜੀ ਆ ਉਹ ਹੱਲ ਹੋ ਸਕੇ, ਜਾਂ ਬਿਮਾਰੀ ਦਾ ਕੋਈ ਹੱਲ ਨਿਕਲ ਸਕੇ, ਜਾਂ ਜਿਸ ਤਰ੍ਹਾਂ ਇਹਨਾਂ ਨੇ ਲੋਨ ਦੇ ਉੱਤੇ ਪਸ਼ੂ ਲਏ ਹੋਏ ਨੇ, ਸਰਕਾਰ ਕੋਈ ਇਹਨਾਂ ਨੂੰ ਵਿੱਤੀ ਸਹਾਇਤਾ ਜਾਂ ਲੋਨ ਦੀ ਮੁਆਫੀ ਕੁਛ ਨਾ ਕੁਛ ਜ਼ਰੂਰ ਸਰਕਾਰ ਨੂੰ ਕਰਨਾ ਚਾਹੀਦਾ, ਕਿਉਂਕਿ ਇਹ ਜਿਹੜੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ ਆ ਜਾਂ ਖੇਤਾਂ ਵਿੱਚ ਰਹਿਣ ਵਾਲੇ ਲੋਕ ਆ, ਜਾਂ ਤਾਂ ਕਿਸਾਨੀ ਨੂੰ ਖੇਤੀ ਦੇ ਸਿਰ ਉੱਤੇ ਆਪਣਾ ਜੀਵਨ ਬਸਰ ਕਰਦੇ ਆ, ਜਾਂ ਫਿਰ ਪਸ਼ੂਆਂ ਦਾ ਜੋ ਪਸ਼ੂ ਪਾਲ ਕੇ ਪਸ਼ੂਆਂ ਦਾ ਦੁੱਧ ਹੁੰਦਾ ਹੈ ਉਹਨਾਂ ਦੇ ਸਿਰ 'ਤੇ ਆਪਣੇ ਜੀਵਨ ਬਸਰ ਕਰਦੇ ਆ। ਪਰ ਵੈਸੇ ਬਾਈ ਉਹਨੇ ਦੱਸਿਆ ਕਿ ਸਾਡੇ ਕੋਲ ਖੇਤ ਤਾਂ ਇੱਕੋ ਕਿੱਲਾ ਹੀ ਹੈ, ਨਾ ਕੋਈ ਠੇਕੇ 'ਤੇ ਜ਼ਮੀਨ ਆ। ਪਸ਼ੂਆਂ ਦੇ ਦੁੱਧ ਦੇ ਸਿਰ 'ਤੇ ਇਹਨਾਂ ਦਾ ਘਰ ਦਾ ਗੁਜ਼ਾਰਾ ਚੱਲਦਾ ਸੀਗਾ ਅਤੇ ਉਹੀ ਜੋ ਘਰ ਜਿਹਦੇ ਜਿਸ ਸਿਰ ਜਿਸ ਉੱਤੇ ਘਰ ਦਾ ਗੁਜ਼ਾਰਾ ਚੱਲਦਾ ਸੀ, ਉਹੀ ਪਸ਼ੂ ਜਿਹੜੇ ਅੱਜ ਇਹਨਾਂ ਕੋਲ ਨਹੀਂ ਰਹੇ। ਤੋਂ ਕਹਿ ਸਕਦੇ ਕਿ ਇੱਕ ਮਾਰ ਜਿਹੜੀ ਇਹਨਾਂ ਨੂੰ ਪਈ ਆ, ਤਾਂ ਸਰਕਾਰ ਨੂੰ ਜ਼ਰੂਰ ਇੱਧਰ ਧਿਆਨ ਦੇਣਾ ਚਾਹੀਦਾ। ਕੈਮਰਾਮੈਨ ਜਸ਼ਨ ਦੇ ਨਾਲ ਅਮਨਦੀਪ ਸਿੰਘ ਗੜੀ, pro punjab tv, Manakpur.